ਸਤਿ ਸ੍ਰੀ ਅਕਾਲ ਜੀ। ਸਤੰਬਰ ਮਹੀਨੇ ਦੀ ਦੂਸਰੀ ਲਿਸਟ ਲੈ ਕੇ ਹਾਜ਼ਰ ਹਾਂ। ਸੈਂਤੀ ਕੁੜੀਆਂ ਤੇ ਮੁੰਡਿਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ, ਰਿਸ਼ਤਾ ਤਾਂ ਹੀ ਹੋਏਗਾ ਜੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਚਲਾਉਂਗੇ, ਤੇ ਫੋਨ ਉਹੀ ਕਰੋ ਜਿਸ ਤਰ੍ਹਾਂ ਦਾ ਪਰਿਵਾਰ ਨੇ ਲਿਖਵਾਇਆ ਹੁੰਦਾ, ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ। ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਰਿਸ਼ਤਿਆਂ ਦੀ ਸ਼ੁਰੂਆਤ ਕਰਦੇ ਆ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਤੇ ਜਦੋਂ ਵੀਡੀਓ ਸਟਾਰਟ ਹੋਏਗੀ ਵੀਡੀਓ ਦੇ ਹੇਠਾਂ ਲਾਈਕ ਦਾ ਜਦੋਂ ਬਟਨ ਦੱਬੋਗੇ, ਬੇਨਤੀ ਹੈ ਲਾਈਕ ਕਰੋ, ਤੇ ਨਾਲ ਦੀ ਨਾਲ ਉੱਥੇ ਹਾਈਪ ਦਾ ਬਟਨ ਆਏਗਾ, ਹਾਈਪ ਵਾਲੇ ਬਟਨ ਤੇ ਜ਼ਰੂਰ ਕਰ ਦਿਓ, ਉਹਦੇ ਤੇ ਦੋ ਸੌ ਨੱਬੇ ਕੁਛ ਪੁਆਇੰਟ ਜੇ ਹੁੰਦੇ ਆ ਉਹ ਜ਼ਰੂਰ ਦੇ ਦਿਓ, ਬੇਨਤੀ ਹੈ ਜੀ। ਤੇ ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਤੇ ਆਜੋ ਅੱਜ ਦੀ ਪ੍ਰੋਗਰਾਮ ਨੂੰ ਜਿਹੜਾ ਸਟਾਰਟ ਕਰਦੇ ਹਾਂ। ਪਹਿਲਾ ਰਿਸ਼ਤਾ ਇੰਡੀਆ ਤੋਂ ਹੈ, ਨਾਮ ਜੋਤੀ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਇੱਕ ਮੈਰਿਡ ਇੱਕ ਅਨਮੈਰਿਡ ਹੈ। ਕੱਦ ਪੰਜ ਫੁੱਟ ਦੋ ਇੰਚ ਹੈ ਜੀ ਕੁੜੀ ਦਾ। ਕਾਸਟ ਗੋਸਵਾਮੀ ਹਿੰਦੂ ਕਾਸਟ ਹੈ ਜੀ ਕੁੜੀ ਦੀ, ਹਿੰਦੂ ਪਰਿਵਾਰ ਤੋਂ ਕੁੜੀ। ਚੌਵੀ ਦੋ ਨੜਿਨਵੇਂ ਦਾ ਡੇਟ ਆਫ ਬਰਥ ਹੈ। ਚਾਰ ਸਾਲ ਦਾ ਤਜਰਬਾ ਹੈ ਤੇ ਦੋ ਸਾਲ ਦਾ ਜਿਹੜੇ ਇਹਨਾਂ ਨੇ ਡੀ ਐਮ ਸੀ ਲੁਧਿਆਣਾ ਵਿੱਚ ਲਗਾਏ ਨੇ, ਤੇ ਦੋ ਸਾਲ ਮੈਕਸ ਇਹਨੇ ਚੰਡੀਗੜ੍ਹ ਦੇ ਵਿੱਚ ਜਿਹੜੇ ਜਾਰੀ ਨੇ ਨਰਸਿੰਗ ਲਾਈਨ ਦੇ ਵਿੱਚ। ਤੇ ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਪਹਿ ਜਿਹੜੀ ਪੀ ਆਰ ਨੂੰ ਪਹਿਲਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ, ਨਾਮ ਜੇ ਕੌਰ, ਕੁੜੀ ਦਾ ਰਿਸ਼ਤਾ ਜੀ। ਆਸਟ੍ਰੇਲੀਆ ਤੋਂ ਕੁੜੀ ਬਿਲੋਂਗ ਕਰਦੀ ਹੈ। ਮੈਂ ਪਹਿਲਾਂ ਵੀ ਕਿਹਾ ਜੀ, ਕੁੜੀ ਦੇ ਜਾਂ ਭਾਵੇਂ ਮੁੰਡੇ ਦੇ ਜਿਸ ਤਰ੍ਹਾਂ ਦੇ ਪਰਿਵਾਰ ਨੇ ਲਿਖਾਇਆ ਹੁੰਦਾ, ਜਿਨ੍ਹਾਂ ਨੇ ਜਿੰਨੀ ਜ਼ਮੀਨ ਜਾਂ ਜਿਸ ਤਰ੍ਹਾਂ ਦਾ ਮੁੰਡਾ ਲਿਖਾਇਆ ਜਾਂ ਕੁੜੀ ਲਿਖਾਈ ਆ, ਉਹੀ ਫੋਨ ਕਰੋ, ਫਾਲਤੂ ਕਿਸੇ ਨੇ ਫੋਨ ਨਹੀਂ ਕਰਨਾ। ਤੇ ਕਮੈਂਟ ਜ਼ਰੂਰ ਕਰਿਓ ਕਿੱਥੋਂ ਕਿੱਥੋਂ ਦੇਖਦੇ ਹੋ, ਹਾਈਪ ਵਾਲਾ ਬਟਨ ਦਬਾ ਦਿਓ। ਪੜ੍ਹਾਈ ਡਬਲ ਐਮ ਏ ਕੀਤੀ ਹੈ ਕੁੜੀ ਨੇ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਸੁਨਿਆਰ ਖਿੱਪਲ ਗੋਤ ਹੈ ਜੀ। ਉੱਨੀ ਸੌ ਅਠਾਨਵੇਂ ਅਕਤੂਬਰ ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਪਰਮਿਟ ਤੇ ਕੁੜੀ environment health officer in Australia ਦੇ ਵਿੱਚ। ਮੁੰਡਾ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ, ਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਜੀਤ ਸਿੰਘ, ਅੰਬਾਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬਿਜ਼ਨਸ ਅਕਾਊਂਟਿੰਗ ਦੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਛੇ ਤਿੰਨ ਅਠਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਲੋਜਿਸਟਿਕ ਕੋਆਰਡੀਨੇਟਰ, ਸੋਲਾਂ ਕਿੱਲੇ ਜ਼ਮੀਨਾਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੁੜੀ ਸੋਹਣੀ ਵਧੀਆ ਪਰਿਵਾਰ ਤੋਂ ਹੋਵੇ, ਇੰਡੀਆ ਹੋਵੇ ਜਾਂ ਕੈਨੇਡਾ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਕੁੜੀ ਦਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਫਿਜ਼ੀਓਥੈਰੇਪਿਸਟ ਹੈ ਤੇ ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲੀ ਕੱਲੀ ਕੁੜੀ ਹੈ ਜੀ, ਨਾ ਭੈਣਾਂ ਨਾ ਭਰਾ। ਕੱਦ ਪੰਜ ਫੁੱਟ ਦੋ ਇੰਚ, ਕਾਸਟ ਰਾਮਗੜ੍ਹੀਆ ਸਿੱਖ, ਜਸ ਗੋਤ ਆ ਜੀ। ਬਾਨਵੇਂ ਸੋਰੀ ਬਾਰਾਂ ਇਕਾਨਵੇਂ ਦਾ ਡੇਟ ਆਫ ਬਰਥ, ਉੱਨੀ ਸੌ ਇਕਾਨਵੇਂ ਦਾ ਦਸੰਬਰ ਦਾ। ਕੈਨੇਡਾ ਦੇ ਵਿੱਚ ਕੁੜੀ ਪੱਕੀ ਹੈ, ਪੀ ਆਰ ਹੈ, ਫਿਜ਼ੀਓਥੈਰੇਪਿਸਟ ਦਾ ਜਿਹੜਾ ਇਹਨਾਂ ਦਾ ਕੰਮ ਹੈ। ਮੁੰਡਾ ਸੇਮ ਕਾਸਟ ਦਾ ਹੋਵੇ, ਮਤਲਬ ਰਾਮਗੜ੍ਹੀਆ ਸਿੱਖ ਹੋਵੇ ਜਾਂ ਫਿਰ ਜੱਟ ਸਿੱਖ ਹੋਵੇ, ਕੈਨੇਡਾ ਦੇ ਵਿੱਚ ਵੈਲ ਸੈਟਲਡ ਹੋਵੇ, ਇਹੀ ਫੋਨ ਕਰਨ ਇਹਨਾਂ ਨੂੰ ਬੇਨਤੀ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਬਾਹਰਲਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਧੂਰੀ ਏਰੀਏ ਤੋਂ।
B S C non medical ਨਾਲ ਤੇ P G advance weather system and sustainable agriculture ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਅੱਠ ਉੱਨੀ ਸੌ ਪਚਾਨਵੇਂ ਦੀ ਹੈ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਕੁਆਲਿਟੀ ਇੰਸਪੈਕਟਰ ਹੈ ਨਾ ਆਟੋਮੋਬਾਈਲ ਕੰਪਨੀ। ਮੁੰਡਾ ਤੇ ਪਰਿਵਾਰ ਅੰਮ੍ਰਿਤਧਾਰੀ ਨੇ। ਵਧੀਆ ਪੜ੍ਹੀ ਲਿਖੀ ਸੋਹਣੀ ਕੁੜੀ, ਅੰਮ੍ਰਿਤਧਾਰੀ ਜੱਟ ਸਿੱਖ, ਕੱਦ ਆ ਜਿਹੜਾ ਪੰਜ ਫੁੱਟ ਪੰਜ ਜਾਂ ਇਸ ਤੋਂ ਪਲੱਸ ਹੋਵੇ, ਸਾਦਾ ਵਿਆਹ ਕਰਨਾ, ਐਮ ਬੀ ਮਾਫ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਲਾਇਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਾਂ ਅਗਲਾ ਰਿਸ਼ਤਾ ਆਇਰਲੈਂਡ ਤੋਂ ਆ ਜੀ, ਨਾਮ ਕੁਮਾਰ, ਜ਼ਿਲ੍ਹਾ ਰੋਪੜ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B A I T mechanical ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਐਨ ਆਰ ਆਈ ਹੈ ਭਰਾ ਵੀ ਤੇ ਮੁੰਡਾ ਖੁਦ ਵੀ ਬਾਹਰ ਹੈ। ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਕੁਮਾਰ ਸ਼ੁਕਲਾ, ਹਿੰਦੂ ਪਰਿਵਾਰ ਤੋਂ ਆ ਮੁੰਡਾ। ਸਤਾਰਾਂ ਦੋ ਉਨਾਨਵੇਂ ਦਾ ਡੇਟ ਆਫ ਬਰਥ ਹੈ ਜੀ, ਐਨ ਆਰ ਆਈ ਹੈ, ਆਇਰਲੈਂਡ ਦੇ ਵਿੱਚ ਪੀ ਆਰ ਹੈ, ਪੱਕਾ ਮੁੰਡਾ, ਯੂਰਪ ਦੀ ਕੰਟਰੀ, ਡਿਵੋਰਸਡ ਹੈ ਤੇ ਵਧੀਆ ਘਰ ਪਰਿਵਾਰ ਹੈ। ਕੁੜੀ ਬ੍ਰਾਹਮਣ ਖੱਤਰੀ, ਲੋੜਵੰਦ ਪਰਿਵਾਰ ਜਿਹੜੇ ਸੰਪਰਕ ਇਹਨਾਂ ਨੂੰ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਜੀ, ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਆਰਮੀ, ਕੱਦ ਛੇ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਸਿੱਧੂ ਗੋਤ ਹੈ ਜੀ। ਸਤਾਰਾਂ ਬਾਰਾਂ ਪਚਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਟਰੱਕਿੰਗ ਦਾ ਕੰਮ ਹੈ, ਢਾਈ ਕਿੱਲੇ ਜ਼ਮੀਨ ਆ, ਮੁੰਡਾ ਡਿਵੋਰਸਡ ਹੈ ਜੀ, ਤਲਾਕਸ਼ੁਦਾ ਮੁੰਡਾ। ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਉੱਨੀ ਸੌ ਇਕਾਨਵੇਂ ਤੋਂ ਅਠਾਨਵੇਂ ਦਾ ਡੇਟ ਆਫ ਬਰਥ ਹੋਵੇ, ਵਧੀਆ ਪਰਿਵਾਰ ਹੋਵੇ, ਜੱਟ ਸਿੱਖ ਹੀ ਜਿਹੜੇ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਕੈਨੇਡਾ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two diploma in Vancouver ਤੋਂ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ, ਕਾਸਟ ਜੱਟ ਸਿੱਖ, ਦਸ ਨੜਿਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ ਸਰੀ, ਦਸ ਸਾਲ ਦਾ ਯੂ ਐਸ ਏ ਦਾ ਵੀਜ਼ਾ ਵੀ ਹੈ। ਪਿਤਾ ਦੀ ਮਿੰਨੀ ਟਰਾਂਸਪੋਰਟ ਆ, ਦੋ ਕਿੱਲੇ ਜ਼ਮੀਨ ਆ ਤੇ ਪੰਜਾਬ ਵਿੱਚ ਵਧੀਆ ਕੀਮਤ ਦਾ ਘਰ ਹੈ। ਸੋਹਣਾ ਮੁੰਡਾ ਤੇ ਪੱਗ ਬੰਨ੍ਹਦਾ। ਕੁੜੀ ਕੈਨੇਡਾ ਦੇ ਵਿੱਚ ਹੋਵੇ ਜਾਂ ਯੂ ਐਸ ਏ ਦੇ ਵਿੱਚ ਪੀ ਆਰ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਐਸ ਸੀ ਬਾਇਓਟੈਕਨੋਲੋਜੀ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੈਨੇਡਾ ਦੇ ਵਿੱਚ ਪੀ ਆਰ ਹੈ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਮਾਨ ਗੋਤ ਹੈ ਜੀ। ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਦਸ ਕਿੱਲੇ ਜ਼ਮੀਨ ਆ ਮੁੰਡੇ ਨੂੰ। ਭਰਾ ਇੱਕ ਕੈਨੇਡਾ ਦੇ ਵਿੱਚ ਪੀ ਆਰ ਹੈ ਤੇ ਮੁੰਡਾ ਵੀ ਕੈਨੇਡਾ ਦੇ ਵਿੱਚ ਪੀ ਆਰ ਹੈ। ਕੁੜੀ ਕੈਨੇਡਾ ਹੋਵੇ ਜਾਂ ਆਸਟ੍ਰੇਲੀਆ ਹੋਵੇ, ਦੋਵੇਂ ਭਰਾ ਅਨਮੈਰਿਡ ਨੇ, ਭਾਵੇਂ ਦੋ ਕੁੜੀਆਂ ਹੋਣ, ਇੱਕ ਬਾਹਰ ਇੱਕ ਇੰਡੀਆ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਤਾਂ ਦੇਖਿਆ ਕਰੋ, ਤੁਹਾਡੀ ਪਸੰਦ ਦਾ ਰਿਸ਼ਤਾ ਪਹਿਲਾਂ ਜਾਂ ਵਿਚਕਾਰ ਜਾਂ ਬਿਲਕੁਲ ਲਾਸਟ 'ਤੇ ਤੁਹਾਡੀ ਪਸੰਦ ਦਾ ਕੋਈ ਵੀ ਰਿਸ਼ਤਾ ਹੋ ਸਕਦਾ। ਸੋ ਸਾਰੇ ਰਿਸ਼ਤੇ ਦੇਖਿਆ ਕਰੋ ਤੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਹੈ। ਤੇ ਜਿੱਥੋਂ ਤੱਕ ਤੁਸੀਂ ਜਾਂ ਤੁਹਾਡੇ ਕਿਸੇ ਰਿਸ਼ਤੇਦਾਰੀ ਦੇ ਨਾਲ ਵਿੱਚ ਰਿਸ਼ਤਾ ਮੇ ਮੇਲ ਖਾਂਦਾ, ਮੈਚ ਕਰਦਾ ਕੁੜੀ ਜਾਂ ਮੁੰਡੇ ਨਾਲ, ਉੱਥੋਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਕਿ ਇਹ ਵੀਡੀਓ ਕਿਸੇ ਹੋਰ ਦੇ ਕੰਮ ਆ ਸਕੇ। ਨਾਮ ਜੇ ਸਿੰਘ। ਅਗਲਾ ਰਿਸ਼ਤਾ ਇੰਡੀਆ ਤੋਂ ਹੈ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਮੈਰਿਡ, ਭਰਾ ਮੈਰਿਡ, ਕੱਦ ਪੰਜ ਛੇ ਫੁੱਟ ਆ ਜੀ, ਕਾਸਟ ਰਾਮਗੜੀਆ ਲੋਟੇ ਗੋਤ ਹੈ। ਬਾਰਾਂ ਤਿੰਨ ਉੱਨੀ ਇਕਾਨਵੇਂ ਦਾ ਡੇਟ ਆਫ ਬਰਥ ਹੈ। ਆਪਣੀਆਂ ਦੋ ਦੁਕਾਨਾਂ ਮੇਨ ਰੋਡ ਤੇ, ਸਮਰਸੀਬਲ ਮੋਟਰ ਮਕੈਨਿਕ ਆ ਜੀ। ਡੇਢ ਸਾਲ ਕੈਨੇਡਾ ਦੇ ਵਿੱਚ ਰਹਿ ਕੇ ਆਇਆ ਮੁੰਡਾ ਤੇ ਹੁਣ ਦੁਬਾਰਾ ਵਰਕ ਪਰਮਿਟ ਲੈਣ ਦਾ ਪਲਾਨ ਹੈ। ਬਾਕੀ ਗੱਲ ਪਰਿਵਾਰ ਨਾਲ ਕਰ ਲਿਓ। ਕੁੜੀ ਸੋਹਣੀ ਹੋਵੇ, ਕੋਈ ਇਹਨਾਂ ਦੀ ਮੰਗ ਜਾਂ ਡਿਮਾਂਡ ਨਹੀਂ ਹੈਗੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਸਾਈਪ੍ਰੈਸ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣਾਂ ਦੋ ਆ, ਸੌਰੀ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਯੂਕੇ ਦੇ ਵਿੱਚ ਹੈ। ਮੁੰਡਾ ਸਾਈਪ੍ਰੈਸ ਦੇ ਵਿੱਚ ਬਾਹਰ ਹੈ ਤੇ ਮੁ- ਭਰਾ ਵੀ ਇਹਦਾ ਯੂਕੇ ਦੇ ਵਿੱਚ ਬਾਹਰ ਹੀ ਹੈ। ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਬੈਨੀਪਾਲ ਗੋਤ ਆ ਜੀ। ਛੱਬੀ ਨੌ ਅਠਾਨਵੇਂ ਦਾ ਡੇਟ ਆਫ ਬਰਥ ਹੈ। ਸਾਈਪ੍ਰੈਸ ਦੇ ਵਿੱਚ ਹੈ, ਵਧੀਆ ਕੰਮ ਹੈ, ਢਾਈ ਕਿੱਲੇ ਜ਼ਮੀਨ ਹੈ। ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਇੱਕ ਸੱਚ ਪਹਿਲਾਂ ਨਾਲੋਂ ਕੰਟਰੀਆਂ ਕਾਫੀ ਵਧਣ ਲੱਗ ਗਈਆਂ, ਜਿਵੇਂ ਪੁਰਤਗਾਲ, ਸਾਈਪਰਸ, ਯੂਰਪ ਦੀਆਂ ਕਾਫੀ ਕੰਟਰੀਆਂ। ਜੀ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ, ਤੁਹਾਡੇ ਘਰ ਦੇ ਵਿੱਚੋਂ ਕੋਈ ਵੀ ਜਾਂ ਸਿਸਟਰ, ਬ੍ਰਦਰ ਜਾਂ ਕੋਈ ਵੀ ਹੈ ਨਾ ਬਾਹਰ ਗਏ ਆ ਤਾਂ ਕਿਹੜੀ ਕੰਟਰੀ ਦੇ ਵਿੱਚ ਗਏ ਆ। ਇੱਕ ਐਸਟੀਮੇਟ ਪਤਾ ਲੱਗੇ ਵੀ ਇਕੱਲਾ ਕੈਨੇਡਾ ਜਾਂ ਯੂ ਐਸ ਏ ਨੂੰ ਵੀ ਛੱਡ ਕੇ ਹੋਰ ਵੀ ਕਈ ਕਈ ਕੰਟਰੀਆਂ ਦੇ ਵਿੱਚ ਜੋ ਵੀ ਗਏ ਹੋਏ ਨੇ, ਦੁਬਈ ਹੈ ਨਾ। ਕਮੈਂਟ ਜ਼ਰੂਰ ਕਰਿਓ ਜੀ ਕਿਹੜੀ ਕਿਹੜੀ ਕੰਟਰੀ 'ਚ ਗਏ ਨੇ ਅਤੇ ਹੈਸ਼ਟੈਗ ਲਗਾ ਕੇ ਆਪਣੇ ਜ਼ਿਲ੍ਹੇ ਦਾ ਜਾਂ ਕੰਟਰੀ ਦਾ ਨਾਂ ਹੈਸ਼ਟੈਗ ਜ਼ਰੂਰ ਕਰਿਓ। ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਗ੍ਰੈਜੂਏਸ਼ਨ ਬੀ ਸੀ ਏ ਕੀਤੀ ਹੋਈ ਹੈ, ਇੰਡੀਆ ਦੇ ਵਿੱਚ ਆ ਮੁੰਡਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਜੱਸੜ ਗੋਤ ਆ ਜੀ। ਨੌ ਬਾਰਾਂ ਅਠਾਨਵੇਂ ਦਾ ਡੇਟ ਆਫ ਬਰਥ ਹੈ। ਬੈਂਕ ਦੀ ਜੋਬ ਕਰਦਾ, ਵਧੀਆ ਮੁੰਡਾ। ਚਾਰ ਸ਼ੋਰੂਮ ਨੇ ਗਿਲਕੋ ਸੈਕਟਰ ਇੱਕ ਸੌ ਪੰਦਰਾਂ ਮੋਹਾਲੀ, ਚਾਰ ਰੈਜ਼ੀਡੈਂਸ ਪਲੋਟ ਨੇ ਟੀ ਡੀ I sector ਇੱਕ ਸੌ ਅਠਾਰਾਂ, ਦੋ ਰੈਜ਼ੀਡੈਂਸ ਪਲੋਟ ਨੇ। ਅਤੇ ਬਾਕੀ ਪ੍ਰੋਪਰ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਲਿਓ। ਕੁੜੀ ਦੀ ਗ੍ਰੈਜੂਏਸ਼ਨ ਬਰਾਬਰ ਦੀ ਕਰੀ ਹੋਵੇ, ਸੋਹਣੀ ਹੋਵੇ, ਕੱਦ ਲਗਭਗ ਪੰਜ ਫੁੱਟ ਪੰਜ ਇੰਚ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੀ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਛੇ ਫੁੱਟ ਤਿੰਨ ਇੰਚ, ਕਾਸਟ ਜੱਟ, ਬਾਈ ਦੋ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਓਨਿੰਗ ਬਿਜ਼ਨਸ, ਆਪਣਾ ਖੁਦ ਦਾ ਬਿਜ਼ਨਸ ਕਰਦਾ ਮੁੰਡਾ, ਪ੍ਰੋਪਰਟੀ ਐਡਵਾਈਜ਼ਰ ਦਾ ਵੀ ਕੰਮ ਹੈ ਅਤੇ ਮੁੰਡਾ ਦੁਬਈ ਵੀ ਜਗਾ ਕੇ ਜਿਹੜਾ ਆਇਆ ਹੋਇਆ। ਕੁੜੀ ਸਿੰਪਲ ਹੋਵੇ, ਨੋਰਮਲ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਦੁਬਈ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਰਾਮਗੜੀਆ, ਮਠਾੜੂ ਗੋਤ ਹੈ ਜੀ। ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਵਰਕ ਇਨ ਦੁਬਈ ਦੇ ਵਿੱਚ ਦਬਾ ਜਿਹੜਾ ਮੁੰਡਾ ਹੈ ਇਸ ਟਾਈਮ, ਵਧੀਆ ਕੰਮ ਹੈ। ਸਿੰਪਲ ਕੁੜੀ ਦਾ ਰਿਸ਼ਤਾ ਚਾਹੀਦਾ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੇ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਕੀਤੀ ਹੋਈ ਹੈ। ਭੈਣ ਆ ਦੋ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਖੱਤਰੀ ਸਿੱਖ, ਕੋਹਲੀ ਗੋਤ ਹੈ। ਬਾਈ ਅੱਠ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਪ੍ਰਾਈਵੇਟ ਕੰਪਨੀ ਦੇ ਵਿੱਚ ਹੈ ਅਤੇ ਇਹਨਾਂ ਦੀ ਸੈਲਰੀ ਪੈਕੇਜ ਜਿਹੜਾ ਵਧੀਆ ਹੈਗਾ, ਅੱਠ ਤੋਂ ਨੌ ਹਜ਼ਾਰ ਡਾਲਰ ਪ੍ਰਤੀ ਮਹੀਨਾ ਇਨਕਮ ਹੈ ਅਤੇ ਭਰਾ ਕੋਈ ਨਹੀਂ, ਸੱਤ ਕਿੱਲੇ ਜ਼ਮੀਨ ਹੈ, ਇਕੱਲਾ ਮੁੰਡਾ ਜੀ।
ਕੁੜੀ ਮਾਲਵਾ ਏਰੀਏ ਤੋਂ ਹੋਵੇ, ਜੱਟ ਸਿੱਖ, ਅਰੋੜਾ ਸਿੱਖ ਪਰਿਵਾਰ ਦੀ ਹੋਵੇ, ਪੰਜ ਫੁੱਟ ਚਾਰ ਇੰਚ ਤੋਂ ਜਿਹੜਾ ਪਲੱਸ ਲਗਭਗ ਕੱਦ ਹੋਵੇ, ਨਰਸ, ਐਮ ਐਸ ਸੀ ਜਾਂ ਐਮ ਕੌਮ ਜਾਂ ਐਮ ਬੀ ਏ ਕੁੜੀ ਨੇ ਕਰੀ ਹੋਵੇ ਕੋਈ ਵੀ ਡਿਗਰੀ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ ਜੀ, ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀ ਬੀ ਏ ਕੀਤੀ ਹੋਈ ਹੈ, ਕੁੱਕਰੀ ਦਾ ਕੋਰਸ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ, ਕੱਦ ਪੰਜ ਫੁੱਟ ਅੱਠ ਇੰਚ। ਕੁੜੀ ਦਾ ਰਿਸ਼ਤਾ ਜੀ ਇਹ। ਤੇ ਬੇਨਤੀ ਹੈ, ਵਿਊ ਕਾਫੀ ਆ ਜਾਂਦੇ ਆ ਜੀ, ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ, ਬੇਨਤੀ ਅੱਜ ਕਮੈਂਟ ਜ਼ਰੂਰ ਕਰੋ ਜੀ। ਤਿੰਨ ਚੀਜ਼ਾਂ ਦੇ ਵਿੱਚ ਜ਼ਿਲ੍ਹਾ ਜਾਂ ਜਿਸ ਕੰਟਰੀ 'ਚ ਉਹਨੂੰ ਹੈਸ਼ਟੈਗ ਲਗਾ ਕੇ, ਸਪੇਸ ਨਹੀਂ ਪਾਉਣੀ, ਹੈਸ਼ਟੈਗ ਲਗਾ ਕੇ ਨਾਲ ਹੀ ਲਿਖਣਾ, ਹੈਸ਼ਟੈਗ ਲਗਾ ਕੇ ਭੇਜੋ। ਔਰ ਜਾਂ ਤੁਹਾਡੇ ਪਰਿਵਾਰ ਦੇ ਵਿੱਚੋਂ ਕੌਣ ਕੌਣ ਕਿਸ ਕੰਟਰੀ ਦੇ ਵਿੱਚ ਗਏ ਹੋਏ ਨੇ, ਅਤੇ ਚੌਥਾ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਸ ਜ਼ਿਲ੍ਹੇ 'ਤੇ ਦੇਖ ਰਹੇ ਹੋ, ਆਪਣੇ ਜ਼ਿਲ੍ਹੇ ਦਾ ਨਾਮ ਅਤੇ ਕਿਸ ਦੇ ਲਈ ਦੇਖ ਰਹੇ ਹੋ, ਆਪਣੇ ਲੜਕੇ ਲਈ, ਭੈਣ ਲਈ, ਭਰਾ ਲਈ, ਹੈ ਨਾ। ਜ਼ਰੂਰ ਕਮੈਂਟ ਜ਼ਰੂਰ ਕਰੋ ਜੀ, ਮੈਂ ਜ਼ਰੂਰ ਪੈਂਟ ਕਮੈਂਟ ਤੁਹਾਡੇ ਪੜ੍ਹਾਂਗਾ ਫਰੀ ਟਾਈਮ ਹੋ ਕੇ। ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਤੁਹਾਡੇ ਕੋਲ ਨਵੀਆਂ, ਮੈਂ ਵਾਰ-ਵਾਰ ਤਾਂ ਕਹਿ ਰਿਹਾ, ਕਮੈਂਟ ਬਹੁਤ ਘੱਟ ਹੁੰਦੇ ਆ, ਬੇਨਤੀ ਹੈ ਜੀ। ਕਾਸਟ ਜੱਟ ਸਿੱਖ ਹੈ ਜੀ ਕੁੜੀ ਦੀ, ਪੰਦਰਾਂ ਇੱਕ ਇਕਾਨਵੇਂ ਦਾ ਡੇਟ ਆਫ ਬਰਥ ਹੈ, ਆਸਟ੍ਰੇਲੀਆ ਦੇ ਵਿੱਚ ਰੈਸਟੋਰੈਂਟ ਮੈਨੇਜਰ ਹੈ ਜੀ ਕੁੜੀ। ਮੁੰਡਾ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ, ਸਿਰਫ ਮਾਲਵਾ ਏਰੀਏ ਨੂੰ ਇਹਨਾਂ ਨੂੰ ਜਿਹੜੀ ਪਹਿਲ ਹੈ ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਆਸਟ੍ਰੇਲੀਆ ਦਾ ਹੀ ਨੰਬਰ ਹੈ। ਅਤੇ ਇੱਕ ਬੇਨਤੀ ਹੋਰ, ਜਿੰਨੇ ਵੀ ਬਾਹਰਲੇ ਨੰਬਰ ਨੇ, ਪਰਿਵਾਰ ਦਾ ਨੰਬਰ ਦਿੱਤਾ ਹੁੰਦਾ ਜਿਹੜਾ, ਬਾਹਰਲੇ ਨੰਬਰਾਂ 'ਤੇ ਲਗਭਗ ਵਟਸਐਪ ਚੱਲਦਾ ਹੁੰਦਾ, ਉਹ 'ਤੇ ਵਟਸਐਪ 'ਤੇ ਗੱਲ ਕਰਿਆ ਕਰੋ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ I T, commercial cookery ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ, advance diploma, graduation diploma business of management ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ ਢਿੱਲੋਂ, ਇੱਕ ਗਿਆਰਾਂ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਜਿਹੜਾ ਮੁੰਡਾ ਅਤੇ ਸਾਰੀ ਫੈਮਿਲੀ ਆਸਟ੍ਰੇਲੀਆ ਦੇ ਵਿੱਚ ਆ, ਛੇ ਕਿੱਲੇ, ਭੈਣ ਵੀ ਆਸਟ੍ਰੇਲੀਆ, ਪਰਿਵਾਰ ਵੀ ਆਸਟ੍ਰੇਲੀਆ ਅਤੇ ਮੁੰਡਾ ਖੁਦ ਵੀ ਆਸਟ੍ਰੇਲੀਆ। ਇਹ ਮੈਨੂੰ ਲੱਗਦਾ ਸਕੇ ਭੈਣ ਭਰਾਵਾਂ ਦੀ ਜਿਹੜੀ ਪਹਿਲਾਂ ਕੁੜੀ ਦੀ ਐਡ ਸੀ ਅਤੇ ਇਹ ਮੁੰਡਾ ਸਕੇ ਭੈਣ ਭਰਾ ਨੇ। ਛੇ ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ, ਭਰਾ ਕੋਈ ਨਹੀਂ, ਇੱਕ ਭੈਣ ਉਹ ਵੀ ਆਸਟ੍ਰੇਲੀਆ ਅਤੇ ਛੇ ਕਿੱਲੇ ਇਕੱਲੇ ਨੂੰ ਮੁੰਡੇ ਨੂੰ ਆ। ਕੁੜੀ ਆਸਟ੍ਰੇਲੀਆ ਦੇ ਵਿੱਚ ਹੋਵੇ, ਮਾਲਵਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਮੇਰੇ ਖਿਆਲ ਨਾਲ ਨੰਬਰ ਵੀ ਇਹ ਸੇਵ ਨੇ ਇਹਨਾਂ ਦੇ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two diploma in medical laboratory technology ਦੀ ਕੀਤੀ ਹੋਈ ਹੈ ਪੜ੍ਹਾਈ। ਭੈਣ ਕੋਈ ਨਹੀਂ, ਭਰਾ ਮੈਰਿਡ ਆ, ਕੈਨੇਡਾ ਦੇ ਵਿੱਚ ਆ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗਿੱਲ ਗੋਤ ਆ ਜੀ, ਉਨੱਤੀ ਨੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਮੁੰਡਾ ਲੈਬੋਰੇਟਰੀ ਪ੍ਰੋਪਰੇਟਰ ਹੈ, ਫਾਦਰ ਸਾਹਿਬ ਰੇ ਐਗਰੀਕਲਚਰ ਦਾ ਕੰਮ ਕਰਦੇ ਆ, ਛੇ ਕਿੱਲੇ ਜ਼ਮੀਨ ਹੈ, ਪਚਵੰਜਾ ਕਿੱਲੇ ਜਿਹੜੀ ਠੇਕੇ 'ਤੇ ਕਰਦੇ ਨੇ, ਦੋ ਪਲਾਟ ਨੇ ਸ਼ਹਿਰੀ ਅਤੇ ਘਰ ਡਬਲ ਕੋਠੀ ਪਾਈ ਹੋਈ ਆ। ਮੁੰਡਾ ਸਰਦਾਰ ਵੈਸ ਨੂੰ ਸੋਹਣਾ ਅਤੇ ਕੁੜੀ ਸੋਹਣੀ ਸੰਸਕਾਰੀ ਹੋਵੇ, ਕੋਈ ਵੀ ਗ੍ਰੈਜੂਏਸ਼ਨ ਮਤਲਬ ਚੰਗੀ ਪੜ੍ਹਾਈ ਕਰੀ ਹੋਵੇ, ਬੀ ਐਸ ਸੀ ਨਰਸਿੰਗ ਨੂੰ ਜਿਹੜੀ ਪਹਿਲ ਹੈ, ਮਤਲਬ ਕੋਈ ਵੀ ਪੜ੍ਹਾਈ ਕਰੀ ਹੋਵੇ ਵਧੀਆ, ਪਰ ਜਿਹੜੀ ਪਹਿਲ ਆ ਉਹ ਬੀ ਐਸ ਸੀ ਨਰਸਿੰਗ ਨੂੰ ਹੈ, ਬੀ ਐਸ ਸੀ ਨਰਸਿੰਗ ਨੂੰ। ਮਾਝਾ ਮਾਲਵਾ ਨੂੰ ਪਹਿਲ ਹੈ। ਐਮ ਬੀ ਮਾਫ ਮੈਰਿਜ ਬਿਊਰੋ ਵਾਲੇ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਸੰਧੂ ਗੋਤ ਆ ਜੀ, ਡੇਟ ਆਫ ਬਰਥ ਪੰਜ ਅਕਤੂਬਰ ਉੱਨੀ ਸੌ ਸਤਾਸੀ ਦਾ।
ਸੈੱਲ ਲੈਂਡਸਕੇਪਿੰਗ ਦਾ ਜਿਹੜਾ ਕੰਮ ਹੈ, ਮਟੀਰੀਅਲ ਬਿਜ਼ਨਸ ਅਤੇ ਐਂਡ ਫਾਰਮਿੰਗ ਦੀ ਅੱਠ ਕਿੱਲੇ ਜ਼ਮੀਨ ਆ, ਭਰਾ ਇੱਕ ਮੈਰਿਡ ਹੈ। ਕੁੜੀ ਘਰੇਲੂ, ਸਿਰਫ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਵਟਸਐਪ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ, ਨਾਮ ਆਰ ਸਿੰਘ, ਜ਼ਿਲ੍ਹਾ ਜਲੰਧਰ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ ਦਿਓਲ, ਬਾਈ ਤਿੰਨ ਉਨਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਤੇ ਹਨ, ਕੈਨੇਡਾ ਦੇ ਵਿੱਚ ਬੀ ਸੀ ਦੇ ਵਿੱਚ ਆ ਮੁੰਡਾ, ਨੋ ਲੈਂਡ, ਜ਼ਮੀਨ ਨਹੀਂ। ਕੁੜੀ ਪੀ ਆਰ ਜਾਂ ਓਪਨ ਵਰਕ ਪਰਮਿਟ ਤੇ ਜਾਂ ਸਟੂਡੈਂਟ ਹੋਵੇ, ਭਾਵੇਂ ਡਿਵੋਰਸਡ ਹੋਵੇ, ਸਿਰਫ ਕੈਨੇਡਾ ਵਾਲੇ ਹੀ ਸੰਪਰਕ ਕਰਨ ਅਤੇ ਕੈਨੇਡਾ ਦਾ ਹੀ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਮੈਂ ਪਹਿਲਾਂ ਵੀ ਕਿਹਾ ਜੀ, ਬਾਹਰ ਵਾਲੇ ਨੰਬਰਾਂ 'ਤੇ ਜ਼ਿਆਦਾਤਰ ਵਟਸਐਪ ਹੀ ਚੱਲਦਾ ਹੁੰਦਾ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਜਿਹੜਾ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੈਨੇਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਸੰਧੂ ਗੋਤ ਹੈ ਜੀ, ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ 'ਤੇ ਹੈ, ਪੰਜ ਕਿੱਲੇ ਜ਼ਮੀਨ ਹੈ, ਸ਼ਹਿਰੀ ਜ਼ਮੀਨ ਹੈ, ਭਰਾ ਵੀ ਕੈਨੇਡਾ ਹੈ। ਕੁੜੀ ਕੈਨੇਡਾ ਹੋਵੇ ਜਾਂ ਕੁੜੀ ਦਾ ਵੀਜ਼ਾ ਹੋਵੇ, ਖਰਚੇ ਬਾਰੇ ਵਧੇਰੇ ਜਾਣਕਾਰੀ ਜਿਹੜੀ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਾਂ ਤਾਂ ਕੁੜੀ ਕੈਨੇਡਾ ਹੋਵੇ ਜਾਂ ਫਿਰ ਕੁੜੀ ਦਾ ਵੀਜ਼ਾ ਆਇਆ ਵਾ ਹੋਵੇ, ਹੈ ਨਾ, ਜਾਂ ਬਾਕੀ ਗੱਲ ਪਰਿਵਾਰ ਨਾਲ ਕਰ ਲਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂ ਐਸ ਏ ਤੋਂ ਆ ਜੀ, ਨਾਮ ਕੌਰ, ਅਮਰੀਕਾ ਦੇ ਵਿੱਚ ਆ ਕੁੜੀ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਲੈਬ ਦਾ ਜਿਹੜਾ ਲਾਇਸੈਂਸ ਹੈ ਅਤੇ ਰੈਡੀ ਰੇਡੀਓਲੋਜੀ ਦੀ ਜਿਹੜੀ ਪੜ੍ਹਾਈ ਚੱਲ ਰਹੀ ਹੈ। ਭੈਣਾਂ ਦੋ ਨੇ, ਮੈਰਿਡ ਨੇ, ਭਰਾ ਇੱਕ ਅਨਮੈਰਿਡ ਆ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਉੱਨੀ ਸੌ ਉਨਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਆ ਜਿਹੜਾ ਯੂ ਐਸ ਏ ਦੇ ਵਿੱਚ ਸਿਟੀਜ਼ਨ ਆ, ਪੱਕੀ ਆ ਕੁੜੀ ਯੂ ਐਸ ਏ ਦੇ ਵਿੱਚ, ਮੁੰਡਾ ਸਿਟੀਜ਼ਨ ਜਾਂ ਗਰੀਨ ਕਾਰਡ ਹੋਲਡਰ ਹੋਵੇ ਅਤੇ ਸੋਹਣਾ ਪੜ੍ਹਿਆ ਲਿਖਿਆ ਜੱਟ ਸਿੱਖ, ਕੈਲੀਫੋਰਨੀਆ ਜਾਂ ਟੈਕਸਾਸ ਨੂੰ ਪਹਿਲ ਹੈ। ਟੈਕਸਾਸ ਦਾ ਟਾਈਮ ਦੇ ਹਿਸਾਬ ਨਾਲ ਤੁਸੀਂ ਉੱਥੋਂ ਦੇ ਟਾਈਮ ਦੇ ਹਿਸਾਬ ਨਾਲ ਸਵੇਰੇ ਨੌ ਤੋਂ ਸ਼ਾਮ ਦੇ ਨੌ ਵਜੇ ਤੱਕ ਫੋਨ ਵਗੈਰਾ ਕਰ ਸਕਦੇ ਹੋ ਜੀ। ਬਾਹਰਲੀ ਨੰਬਰ ਆ, ਜ਼ਿਆਦਾਤਰ ਵਟਸਐਪ ਹੁੰਦਾ, ਪਲੱਸ ਵਨ ਕੰਟਰੀ ਕੋਡ ਲਗਾ ਕੇ, ਮਤਲਬ ਹਰੇਕ ਕੰਟਰੀ ਦਾ ਕੋਡ ਹੁੰਦਾ ਜਿਹੜਾ, ਉਹ ਲਗਾ ਕੇ ਸੇਵ ਕਰਿਆ ਕਰੋ ਮੋਬਾਇਲ ਨੰਬਰ ਜਾਂ ਫੋਨ ਲਗਾਇਆ ਕਰੋ ਜਾਂ ਵਟਸਐਪ 'ਤੇ ਗੱਲ ਕਰਿਆ ਕਰੋ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਆ ਜੀ। ਨਿਊਜ਼ੀਲੈਂਡ ਪੀ ਆਰ ਆ ਮੁੰਡਾ, ਪੜ੍ਹਾਈ ਬੀ ਸੀ ਏ ਕੀਤੀ ਹੋਈ ਹੈ ਅਤੇ ਡਿਗਰੀ, ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ ਪੀ ਆਰ ਆ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ, ਕਾਸਟ ਜੱਟ ਸਿੱਖ, ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਮੁੰਡਾ ਖੁਦ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੈ ਅਤੇ ਭਰਾ ਇਹਨਾਂ ਦਾ ਕੈਨੇਡਾ ਦੇ ਵਿੱਚ ਪੀ ਆਰ ਹੈ, ਭੈਣ ਕੋਈ ਨਹੀਂ, ਮਤਲਬ ਦੋਨੇ ਭਰਾ ਬਾਹਰਲੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਪੱਕੇ ਨੇ। ਨਿਊਜ਼ੀਲੈਂਡ ਦੇ ਵਿੱਚ ਪੀ ਆਰ ਆ ਮੁੰਡਾ, ਕੰਪਿਊਟਰ ਦੀ ਵਧੀਆ ਜੋਬ ਜੋਬ ਆ, ਛੇ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਮਤਲਬ ਜ਼ਮੀਨ ਵਧੀਆ ਅਤੇ ਦੋਨੇ ਭਰਾ ਬਾਹਰ ਪੱਕੇ ਨੇ, ਇੱਕ ਕੈਨੇਡਾ 'ਚ ਅਤੇ ਇੱਕ ਨਿਊਜ਼ੀਲੈਂਡ ਦੇ ਵਿੱਚ। ਵਧੀਆ ਪਰਿਵਾਰ ਦੀ ਸਾਊ ਕੁੜੀ ਦਾ ਰਿਸ਼ਤਾ ਚਾਹੀਦਾ, ਨਿਊਜ਼ੀਲੈਂਡ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ ਅਤੇ ਜਾਂ ਫਿਰ ਵਰਕ ਪਰਮਿਟ 'ਤੇ ਹੋਵੇ, ਜਾਂ ਫਿਰ ਪੰਜਾਬ ਦੇ ਵਿੱਚ ਵੀ ਜਿਹੜੇ ਕੁੜੀ ਵਾਲੇ ਸੰਪਰਕ ਕਰ ਸਕਦੇ ਆ। ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਲਿਓ ਅਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੇ, ਸੌਰੀ ਮੁੰਡਾ ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, diploma in computer system technology ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ ਦੇ ਵਿੱਚ ਪੀ ਆਰ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਦੋ ਹਜ਼ਾਰ ਤਿੰਨ ਅਕਤੂਬਰ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ 'ਤੇ ਆਉਣ ਵਰਕ ਪਰਮਿਟ 'ਤੇ ਅਤੇ ਛੇ ਕਿੱਲੇ ਜ਼ਮੀਨ ਹੈ ਪਿੰਡ 'ਤੇ ਅਤੇ ਇੱਕ ਕਿੱਲਾ ਕਮਰਸ਼ੀਅਲ ਹੈ।
ਭਰਾ ਕੋਈ ਨਹੀਂ, ਇਕੱਲਾ ਮੁੰਡਾ, ਪ੍ਰੋਪਰਟੀ ਵੀ ਵਧੀਆ ਤੇ ਵਰਕ ਪਰਮਿਟ ਤੇ ਮੁੰਡਾ। ਕੁੜੀ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ, ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਤੇ ਬੀਐਸਸੀ ਨਾਨ ਮੈਡੀਕਲ ਨਾਲ ਕੀਤੀ ਹੋਈ ਆ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਇੱਕ ਆ ਜਾਂ ਕਿਵੇਂ ਮੈਰਿਡ ਲਿਖਵਾਇਆ ਇਹਨਾਂ ਨੇ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਇੱਕ ਹੀ ਹੈ ਭਰਾ ਇੱਕ ਮੈਰਿਡ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ ਧਾਲੀਵਾਲ ਗੋਤ ਆ ਜੀ। ਪੱਚੀ ਇੱਕ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਭਰਾ ਸਿਟੀਜ਼ਨ ਆ, ਮੁੰਡਾ ਪੀ ਆਰ, ਮਤਲਬ ਦੋਨੇ ਭਰਾ ਸੈਟਲਡ ਨੇ ਬਾਹਰ। ਸਟੋਰ ਮੈਨੇਜਰ ਬਰੈਂਪਟਨ ਦੇ ਵਿੱਚ ਜਿਹੜਾ ਕੰਮ ਆ ਮੁੰਡੇ ਦਾ। ਕੁੜੀ ਦੀ ਬੀਐਸਸੀ ਨਰਸਿੰਗ ਕਰੀ ਹੋਵੇ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋਵੇ, ਡਿਗਰੀ ਹੋਲਡਰ ਜਾਂ ਇੰਡੀਆ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਐਮ ਐਸ ਸੀ ਫਿਜ਼ਿਕਸ ਦੀ ਅਤੇ ਬੀ ਐਡ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਇਕੱਲੀ ਭੈਣਾਂ ਭੈਣਾਂ ਨੇ। ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਕਾ ਖੱਤਰੀ ਭੱਟੀਆ, ਖੱਤਰੀ ਭਾਟੀਆ ਇਹ ਜਿਹੜਾ ਇਹਨਾਂ ਦਾ ਕਾਸਟ ਤੇ ਗੋਤ ਹੈ। ਸੱਤ ਦੋ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ, ਕੁੜੀ ਟੀਚਰ ਹੈ। ਮੁੰਡੇ ਦਾ ਚੰਗਾ ਕੰਮਕਾਰ ਹੋਵੇ, ਪੜ੍ਹਿਆ ਲਿਖਿਆ ਅੰਮ੍ਰਿਤਧਾਰੀ ਹੋਵੇ। ਕੁੜੀ ਡਿਵੋਰਸਡ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀ ਏ, ਐਮ ਏ ਤੇ ਈ ਟੀ ਟੀ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਖਾਤੀ ਸਿੱਖ ਰਾਮਗੜ੍ਹੀਆ ਆਪਾਂ ਕਹਿ ਦਿੰਦੇ ਹਾਂ। ਉਨੱਤੀ ਇੱਕ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਗੌਰਮੈਂਟ ਟੀਚਰ ਹੈ, ਸਰਕਾਰੀ ਜੋਬ 'ਤੇ ਹੈ ਕੁੜੀ। ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ, ਜ਼ਮੀਨ ਹੋਵੇ, ਵੈਸ਼ਨੂੰ ਹੋਵੇ ਤੇ ਬਠਿੰਡਾ, ਮਾਨਸਾ, ਫਰੀਦਕੋਟ ਇਹ ਜ਼ਿਲ੍ਹਿਆਂ ਨੂੰ ਜਿਹੜੀ ਪਹਿਲ ਹੈ। ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਕਪੂਰਥਲਾ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੈਚਲਰ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੈਨੇਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ ਬਾਜਵਾ, ਡੇਟ ਡੇਟ ਆਫ ਬਰਥ ਇੱਕ ਉੱਨੀ ਸੌ ਨੜਿਨਵੇਂ ਦੀ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ ਪੱਕਾ, ਉੱਥੇ ਆਪਣਾ ਕਾਰੋਬਾਰ ਹੈ ਕੈਲਗਰੀ ਦੇ ਵਿੱਚ, ਨਸ਼ਾ ਰਹਿਤ ਹੈ, ਟਰਬਨ ਮਤਲਬ ਮੁੰਡਾ ਪੱਗ ਬੰਨ੍ਹਦਾ। ਪਿਤਾ ਇੰਡੀਅਨ ਰੇਲਵੇ ਦੇ ਵਿੱਚ ਕੰਮ ਜਿਹੜੀ ਜੋਬ ਕਰਦੇ ਨੇ, ਮਾਤਾ ਲੈਕਚਰਾਰ ਨੇ। ਕੁੜੀ ਚੰਗੀ ਪੜ੍ਹੀ ਲਿਖੀ, B D S, B S C nursing ਨੂੰ ਜਿਹੜੀ ਪਹਿਲ ਹੈ, ਜਾਂ ਬੀ ਡੀ ਐਸ ਕੀਤੀ ਹੋਵੇ, ਬੀ ਡੀ ਐਸ ਨਰਸਿੰਗ ਹੈ ਨਾ। ਇਹ ਪੂਰੀ ਜਿਹੜੀ ਜਾਣਕਾਰੀ ਪਰਿਵਾਰ ਤੋਂ ਲੈ ਲਿਓ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੇ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਅੱਠ ਇੰਚ।
ਕਾਸਟ ਰਾਮਗੜੀਆ ਰੁਪਾਲ ਗੋਤ ਆ ਜੀ, ਬਾਰਾਂ ਸੱਤ ਨੜਿਨਵੇਂ ਦਾ ਡੇਟ ਆਫ ਬਰਥ ਹੈ। ਵੈਲਡਿੰਗ ਖਰਾਦ ਦਾ ਕੰਮ ਆ, ਖੁਦ ਦੀ ਵਰਕਸ਼ਾਪ ਸ਼ਹਿਰ ਦੇ ਵਿੱਚ, ਚਾਰ ਕਿੱਲੇ ਜ਼ਮੀਨ ਦੋਵੇਂ ਭਰਾਵਾਂ ਨੂੰ, ਦੋਨੇ ਭਰਾਵਾਂ ਨੂੰ ਚਾਰ ਕਿੱਲੇ ਜ਼ਮੀਨ ਆਉਂਦੀ ਹੈ। ਖੁਦ ਦਾ ਆਪਣਾ ਕਾਰੋਬਾਰ ਹੈ ਸ਼ਹਿਰ ਦੇ ਵਿੱਚ। ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B A, E T T ਅਤੇ I T ਜਿਹੜੀ ਪੜ੍ਹਾਈ ਮੁੰਡੇ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਸਿੱਧੂ ਗੋਤ ਹੈ ਜੀ। ਉਨੱਤੀ ਇੱਕ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ 'ਤੇ ਹੈ, ਨੌ ਕਿੱਲੇ ਜ਼ਮੀਨ ਹੈ, ਭਰਾ ਇੱਕ, ਜ਼ਮੀਨ ਦੋਵੇਂ ਭਰਾਵਾਂ ਨੂੰ ਹੈ। ਪਿਤਾ ਗੌਰਮੈਂਟ ਟੀਚਰ ਨੇ ਅਤੇ ਦਾਦਾ ਗੌਰਮੈਂਟ ਟੀਚਰ ਤੋਂ ਰਿਟਾਇਰਡ ਨੇ। ਮੁੰਡਾ ਖੁਦ ਵਰਕ ਪਰਮਿਟ 'ਤੇ ਹੈ ਅਤੇ ਖੇਤ ਵਿੱਚ ਵਧੀਆ ਨਵੀਂ ਜਿਹੜੀ ਕੋਠੀ ਇਹਨਾਂ ਨੇ ਪਾਈ ਹੋਈ ਆ। ਪਿਤਾ ਟੀਚਰ ਨੇ ਗੌਰਮੈਂਟ ਸਰਕਾਰੀ ਟੀਚਰ ਅਤੇ ਪਿਤਾ ਸਰਕਾਰੀ ਟੀਚਰ ਰਿਟਾਇਰਡ ਨੇ, ਇਹ ਗੱਲ ਸਮਝ ਲਿਓ। ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਕਿਸੇ ਵੀ ਸ਼ਹਿਰ ਦੇ ਵਿੱਚ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ plus two, G N M nursing ਤਿੰਨ ਸਾਲ ਦੀ ਜਿਹੜੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਸਿੱਧੂ ਗੋਤ ਹੈ ਜੀ। ਚੌਦਾਂ ਦਸ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ, ਨੌ ਕਿੱਲੇ ਜ਼ਮੀਨ ਹੈ ਦੋਵੇਂ ਭਰਾਵਾਂ ਨੂੰ। ਪਿਤਾ ਗੌਰਮੈਂਟ ਟੀਚਰ, ਦਾਦਾ ਗੌਰਮੈਂਟ ਟੀਚਰ ਰਿਟਾਇਰਡ, ਖੇਤ ਵਿੱਚ ਵਧੀਆ ਨਵੀਂ ਕੋਠੀ, ਇਹ ਸਕੇ ਭਰਾ ਨੇ। ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਕਿਸੇ ਵੀ ਸ਼ਹਿਰ ਦੇ ਵਿੱਚ ਹੋਵੇ, ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਕਨਵੈਂਟ ਸਕੂਲ ਦੇ ਵਿੱਚੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੈਨੇਡਾ ਦੇ ਵਿੱਚ ਪੀ ਆਰ ਹੈ। ਮੁੰਡਾ ਵੀ ਖੁਦ ਕੈਨੇਡਾ ਦੇ ਵਿੱਚ ਹੈ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਬਰਾੜ ਗੋਤ ਆ ਜੀ। ਪੱਚੀ ਸਾਲ ਦੀ ਉਮਰ ਹੈ, ਪੰਜ ਸਾਲ ਤੋਂ ਕੈਨੇਡਾ ਦੇ ਵਿੱਚ ਆ ਮੁੰਡਾ, ਚੌਦਾਂ ਕਿੱਲੇ ਜ਼ਮੀਨ ਆ ਦੋਵੇਂ ਭਰਾਵਾਂ ਨੂੰ ਅਤੇ ਪਲੱਸ ਸ਼ਹਿਰੀ ਪਲਾਟ ਹੈ। ਪਿਤਾ ਸਰਕਾਰੀ ਜੋਬ 'ਤੇ ਹੈ ਅਤੇ ਖੇਤੀਬਾੜੀ ਨਾਲ ਕਰਦੇ ਨੇ। ਮੁੰਡਾ ਕੈਨੇਡਾ ਦੇ ਵਿੱਚ ਪੰਜ ਸਾਲ ਤੋਂ ਅਤੇ ਭਰਾ ਪੱਕਾ ਹੈ, ਪੀ ਆਰ ਹੈ। ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਜੇ ਕੁੜੀ ਇੱਕ ਜੇ ਇੱਕ ਕੁੜੀ ਇੰਡੀਆ ਅਤੇ ਇੱਕ ਕੈਨੇਡਾ, ਉਹ ਵੀ ਜਿਹੜੇ ਵਿਚਾਰ ਅਧੀਨ ਹੈ ਅਤੇ ਕਿਉਂਕਿ ਭਰਾ ਜਿਹੜਾ ਉਹ ਵੀ ਅਨਮੈਰਿਡ ਹੈ। ਬਾਕੀ ਖਰਚੇ ਬਾਰੇ ਤੁਸੀਂ ਗੱਲਬਾਤ ਪਰਿਵਾਰ ਨਾਲ ਕਰ ਲਿਓ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਡੀ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B C A, Punjab post graduation, B C A ਮਤਲਬ ਪੰਜਾਬ ਪੰਜਾਬ ਤੋਂ ਕੀਤੀ ਹੋਈ ਆ। ਪੋਸਟ ਗ੍ਰੈਜੂਏਸ਼ਨ ਇਨਫੋਰਮੇਸ਼ਨ ਟੈਕਨੋਲੋਜੀ ਜਿਹੜੀ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਆ। ਭੈਣਾਂ ਦੋ, ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਪੰਦਰਾਂ ਬਾਰਾਂ ਬਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਸਿਟੀਜ਼ਨ ਆ, ਪੱਕਾ ਮੁੰਡਾ, ਦਸ ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ। ਪਿਤਾ ਐਕਸਪਾਇਰ ਹੋ ਗਏ ਸੀ, ਮਾਤਾ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ। ਕੁੜੀ ਵੈਲ ਐਜੂਕੇਟਡ, ਚੰਗੇ ਪਰਿਵਾਰ ਤੋਂ, ਸੱਠ ਕਿਲੋਮੀਟਰ ਏਰੀਏ ਵਾਲੇ ਹੀ ਸੰਪਰਕ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਇੱਕ ਬੇਨਤੀ ਹੋਰ ਜੀ, ਕੈਨੇਡਾ ਦੇ ਵਿੱਚ, ਇੰਡੀਆ ਦੇ ਵਿੱਚ ਟਿਕਟੋਕ ਨਹੀਂ ਚੱਲਦਾ।
ਇਹ ਗੱਲ ਧਿਆਨ ਨਾਲ ਮੇਰੇ ਹੁਣ ਦਿਮਾਗ 'ਚ ਆ ਗਈ, ਇੰਡੀਆ ਦੇ ਵਿੱਚ ਟਿਕਟੋਕ ਨਹੀਂ ਚੱਲਦਾ, ਕੈਨੇਡਾ ਯੂ ਐਸ ਏ ਦੇ ਵਿੱਚ ਟਿਕਟੋਕ ਚੱਲਦਾ। ਸਾਡੇ ਰਿਸ਼ਤੇ ਦੀ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਕੋਈ ਟਿਕਟੋਕ ਚਲਾ ਰਿਹਾ ਅਤੇ ਸਾਡੇ ਵਾਲੇ ਰਿਸ਼ਤਿਆਂ ਨੂੰ ਕਾਪੀ ਕਰ ਰਿਹਾ। ਇਸ ਚੀਜ਼ ਤੋਂ ਸਾਵਧਾਨ ਰਿਹਾ ਜਾਵੇ, ਸਾਡਾ ਕੋਈ ਟਿਕਟੋਕ ਅਕਾਊਂਟ ਹੀ ਨਹੀਂ ਹੈ, ਬੇਨਤੀ ਹੈ ਜੀ। ਨਾਮ ਜੇ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਆਟੋਮੋਬਾਈਲ ਅਤੇ ਬੀਟੈਕ ਸਿਵਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਮੁੰਡਾ ਆਸਟ੍ਰੇਲੀਆ ਦੇ ਵਿੱਚ ਹੈ, ਭੈਣ ਇੱਕ, ਭਰਾ ਦੋ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਵਿਦਾਸੀਆ ਸਿੱਖ ਹੈ ਜੀ, ਪੰਜ ਪੰਜ ਇਕਾਨਵੇਂ ਦਾ ਡੇਟ ਆਫ ਬਰਥ ਹੈ। ਆਸਟ੍ਰੇਲੀਆ ਦੇ ਵਿੱਚ ਆਪਣਾ ਕੰਮ ਹੈ, ਆਸਟ੍ਰੇਲੀਆ ਦੇ ਵਿੱਚ ਆਪਣੀਆਂ ਦੋ ਕੰਪਨੀਆਂ ਨੇ, ਮੁੰਡਾ ਵੈਸ਼ਨੂੰ ਹੈ। ਕੁੜੀ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਮਾਲਵੇ ਨੂੰ ਪਹਿਲਾ ਅਤੇ ਜਾਤੀ ਬੰਧਨ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਬਾਹਰ ਤੋਂ ਹੀ ਹੈ ਜੀ, ਨਾਮ ਏ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਮੇਰਾ ਖਿਆਲ ਹੈ ਪੁਰਤਗਾਲ ਦਾ ਝੰਡਾ ਇਹ ਜਿਹੜਾ ਉੱਪਰ ਫਲੈਗ ਲਗਾਇਆ ਹੋਇਆ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗਿੱਲ ਗੋਤ ਆ ਜੀ, ਉਨੱਤੀ ਨੌ ਇਕਾਨਵੇਂ ਦਾ ਡੇਟ ਆਫ ਬਰਥ ਹੈ ਜੀ, ਪੁਰਤਗਾਲ ਦਾ। ਪੁਰਤਗਾਲ ਦੇ ਵਿੱਚ ਵਧੀਆ ਕੰਮ ਆ, ਮੁੰਡਾ ਕੁੱਕ ਹੈ ਅਤੇ ਸਣੇ ਹਲਫੇ ਅੱਧਾ ਕਿੱਲਾ ਜਿਹੜੀ ਜ਼ਮੀਨ ਹੈ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਹੋਵੇ, ਸੋਹਣੀ ਸੁਨੱਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ, ਮੋਗੇ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਆਫ ਆਟੋਮੋਟਿਵ ਦਾ ਕੀਤਾ ਹੋਇਆ, ਭੈਣ ਭੈਣ ਮੈਰਿਡ ਹੈ, ਭਰਾ ਵੀ ਮੈਰਿਡ ਹੈ, ਦੋਨੇ ਭੈਣ ਭਰਾ ਮੈਰਿਡ ਨੇ, ਕੱਦ ਛੇ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਸਿੱਧੂ ਗੋਤ ਆ ਜੀ, ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਐਡਵਾਂਸ ਪ੍ਰੋਸੈਸ ਟੈਕਨੋ ਅਤੇ ਅੱਠ ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ ਚਾਰ ਚਾਰ ਕਿੱਲੇ ਜ਼ਮੀਨ ਜ਼ਮੀਨ ਆਉਂਦੀ ਹੈ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਜਾਂ ਪੀ ਆਰ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਸੰਧੂ ਗੋਤ ਆ ਜੀ, ਗਿਆਰਾਂ ਗਿਆਰਾਂ ਸਤਾਨਵੇਂ ਦਾ ਡੇਟ ਆਫ ਬਰਥ ਹੈ। ਆਸਟ੍ਰੇਲੀਆ ਦੇ ਵਿੱਚ ਸਟੱਡੀ ਵੀਜ਼ਾ 'ਤੇ ਮੁੰਡਾ, ਪੰਜ ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਪਿਤਾ ਦਾ ਫਾਈਨਾਂਸ ਦਾ ਕੰਮ ਹੈ ਅਤੇ ਡਿਵੋਰਸਡ ਹੈ, ਬੱਚਾ ਕੋਈ ਨਹੀਂ। ਕੁੜੀ ਆਸਟ੍ਰੇਲੀਆ ਕਿਸੇ ਵੀ ਸਟੇਟਸ 'ਤੇ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਜਿੰਨੇ ਵੀ ਰਿਸ਼ਤੇ ਸੀ ਪਰਿਵਾਰ ਦੇ ਨੰਬਰਾਂ ਸਮੇਤ ਸੀ। ਪਹਿਲੀ ਬੇਨਤੀ, ਕੁੜੀਆਂ ਲਈ ਦੋ ਸੌ ਰੁਪਈਆ ਫੀਸ ਘੱਟ ਹੈ ਤਾਂ ਜੋ ਬੈਲੈਂਸ ਬਣਿਆ ਰਹੇ, ਮਤਲਬ ਮੁੰਡੇ ਕੁੜੀ ਦੇ ਰਿਸ਼ਤੇ ਬਰਾਬਰ ਆਉਣ। ਉਸ ਤੋਂ ਅਗਲੀ ਬੇਨਤੀ, ਵੀਡੀਓ ਜਿੱਥੋਂ ਤੱਕ ਲੋੜ ਹੈ, ਮਤਲਬ ਜਿੰਨਾ ਤੁਹਾਡੇ ਰਿਸ਼ਤੇਦਾਰ ਸਾਕ ਸੰਬੰਧੀਆਂ ਤੱਕ ਰਿਸ਼ਤਿਆਂ ਦੀ ਜ਼ਰੂਰਤ ਹੈ, ਉਹਨਾਂ ਦੀ ਪਸੰਦ ਦਾ ਰਿਸ਼ਤਾ ਜਾਂ ਉਹਨਾਂ ਦੇ ਗਾਹਾਂ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਦੇ ਪਸੰਦ ਦਾ ਰਿਸ਼ਤਾ ਜ਼ਰੂਰ ਮਿਲ ਜਾਂਦਾ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਕਿਸੇ ਦਾ ਘਰ ਵੱਸ ਸਕੇ। ਅਤੇ ਬੇਨਤੀ ਇਹ। ਅਤੇ ਲਾਸਟ 'ਤੇ ਹਰ ਐਤਵਾਰ ਸ਼ਾਮ ਨੂੰ ਅੱਠ ਵਜੇ ਆਪਾਂ ਜਿਹੜੀ ਯੂਟਿਊਬ ਦੇ ਉੱਪਰ ਵੀਡੀਓ ਪਾਉਂਦੇ ਹਾਂ ਅਤੇ ਹਰ ਬੁੱਧਵਾਰ ਨੂੰ ਸ਼ਾਮ ਸਾਢੇ ਸੱਤ ਵਜੇ ਇੱਧਰ ਪਾਉਂਦੇ ਹਾਂ, ਬੁੱਧਵਾਰ ਨੂੰ ਸਾ ਸਾਢੇ ਸੱਤ ਵਜੇ ਅਤੇ ਉੱਧਰ ਪਾਉਂਦੇ ਹਾਂ ਅੱਠ ਵਜੇ। ਜਿਹੜੀ ਇਹ ਤੁਸੀਂ ਯੂਟਿਊਬ 'ਤੇ ਦੇਖ ਰਹੇ ਹੋ ਇਹ ਅੱਠ ਵਜੇ, ਅਤੇ ਜਿਹੜੀ ਤੁਸੀਂ ਬੁੱਧਵਾਰ ਨੂੰ ਸਾਢੇ ਸੱਤ ਵਜੇ ਦੇਖੋਗੇ ਉਹ ਫੇਸਬੁੱਕ 'ਤੇ ਵੀਡੀਓ ਅਪਲੋਡ ਕਰਦੇ ਹਾਂ। ਅਤੇ ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ ਅੱਠ ਵਜੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।